3 ਰੁਪਏ ਜਿਹੜੀ ਸਬਸਿਡੀ ਕਾਂਗਰਸ ਨੇ ਦਿੱਤੀ ਸੀਗੀ ਲੋਕਾਂ ਨੂੰ 7 ਕਿਲੋਵਾਟ ਤੋਂ ਨੀਚੇ, ਉਹ ਇਹਨਾਂ ਨੇ ਵਾਪਸ ਲੈ ਲਈ ਔਰ ਉਸ ਤੋਂ ਬਾਅਦ ਪੈਟਰੋਲ ਡੀਜ਼ਲ ਤੇ ਜਿਹੜਾ ਇਹਨਾਂ ਨੇ ਉਹ ਵੈਟ ਵਧਾਤਾ, ਅਸੀਂ ਉਹਦੇ ਖਿਲਾਫ ਆਏ ਹਾਂ। ਚਾਹੇ ਕੋਈ ਅਮੀਰ ਬੰਦਾ ਹੈ, ਅੱਜ ਕੰਮਕਾਰ ਤਾਂ ਉਹਦਾ ਵੀ ਹੈ ਨਹੀਂਗਾ, ਕਿਉਂਕਿ ਕਾਨੂੰਨ ਵਿਵਸਥਾ ਦੀ ਹਾਲਤ ਜਿਹੜੀ ਬੜੀ ਮਾੜੀ ਹੈ, ਉਹਦੇ ਕਰਕੇ ਲੋਕ ਇੱਥੇ ਇਨਵੈਸਟਮੈਂਟ ਕਰਨ ਤੋਂ ਗੁਰੇਜ਼ ਕਰਦੇ ਆ। ਮੈਨੂੰ ਇਹ ਗੱਲ ਦਾ ਜਵਾਬ ਦਿਓ, ਸਾਰੀਆਂ ਪੇਮੈਂਟਾਂ ਆਮ ਆਦਮੀ ਵੇਲੇ ਹੋ ਰਹੀਆਂ ਤੇ ਜਿਹਨੇ ਲਿੱਤਾ ਉਹਨੂੰ ਟੰਗ ਦਿਓ ਯਾਰ, ਕੌਣ ਰੋਕਦਾ ਤੁਹਾਨੂੰ? ਅਸੀਂ ਰੋਕਿਆ? ਤੁਹਾਡੇ ਸਾਹਮਣੇ ਹੈ ਜੀ, ਐਮਐਲਏ ਇਹਨਾਂ ਦੇ ਪੱਥਰ ਤੋੜ ਰਹੇ ਆ, ਸਪੀਕਰ ਇਹਨਾਂ ਦਾ ਕਹਿ ਰਿਹਾ ਕਾਨੂੰਨ ਵਿਵਸਥਾ ਦਾ ਬੁਰਾ ਹਾਲ ਹੈ, ਤੇ ਲੋਕਾਂ ਨੇ ਕੀ ਕਹਿਣਾ? ਲੋਕਾਂ ਤਾਂ ਸਮਝ ਹੀ ਹੈ ਸਾਰੀ ਗੱਲ ਦੀ ਵੀ ਇਹਨਾਂ ਦੇ ਹਾਲਾਤ ਕੀ ਹੈ। ਅਗਰ ਤੁਹਾਨੂੰ ਲੱਗਦਾ ਹੈ ਕਿ ਤੁਹਾਡਾ ਸੀਐਮ ਕੰਮ ਨਹੀਂ ਕਰ ਰਿਹਾ, ਤੁਹਾਡੀ ਬਿਊਰੋਕ੍ਰੇਸੀ ਕੰਮ ਨਹੀਂ ਕਰ ਰਹੀ, ਤੇ ਉਹਨਾਂ ਦੇ ਖਿਲਾਫ ਗੱਲ ਕਰੋ, ਉਹਨਾਂ ਦੇ ਖਿਲਾਫ ਬੋਲੋ। ਇਹਦਾ ਜਿਹੜੀ ਸਬਸਿਡੀ ਘਟਾਈ ਹੈ, ਇਹਦਾ ਅਸਰ ਤੁਹਾਡੇ ਤੇ ਵੀ ਹੈ, ਰਕਸ਼ੇ ਵਾਲੇ ਤੇ ਵੀ ਹੈ, ਗਰੀਬ ਲੋਕਾਂ ਤੇ, ਸਾਰਿਆਂ ਤੇ ਹੈ। ਔਰ ਕਾਂਗਰਸ ਨੇ ਉਦੋਂ ਇਹ ਸਬਸਿਡੀ ਦਿੱਤੀ ਸੀ ਤਾਂ ਕਿ ਲੋਕਾਂ ਨੂੰ ਅਸੀਂ ਰਾਹਤ ਦੇ ਸਕੀਏ। ਇਹਦੇ ਤੇ ਨੱਥ ਪਾ ਲਓ ਤੇ ਪਾਣੀ ਸਾਫ਼ ਹੈ।
ਜਿਹੜਾ ਜੁਰਮਾਨਾ ਲੱਗਿਆ, ਅਧਿਕਾਰੀਆਂ ਨੂੰ ਲੱਗਣਾ ਚਾਹੀਦਾ ਜਾਂ ਜਨਤਾ ਤੇ ਬੋਝ?
ਅਧਿਕਾਰੀਆਂ। ਸੋ ਉਹਦੇ ਅਗੇਂਸਟ ਅਸੀਂ ਪੁਤਲਾ ਵੀ ਫੂਕਿਆ, ਪੰਜਾਬ ਸਰਕਾਰ ਦਾ ਧਰਨਾ ਵੀ ਲਗਾਇਆ। ਅੱਜ ਸਾਡੇ ਸਾਰੇ ਜਿਹੜੇ ਹਲਕਾ ਇੰਚਾਰਜ ਨੇ, ਜਿਹੜਾ ਬਜਟ ਸਾਡੇ ਵੇਲੇ ਐਡਵਰਟਾਈਜ਼ਮੈਂਟ ਦਾ ਸੀਗਾ ਤੇ ਜਿਹੜਾ ਬਜਟ ਇਹਨਾਂ ਦਾ ਵੈ, ਉਹਨਾਂ ਦੋਨਾਂ ਦਾ ਫਰਕ ਦੇਖ ਲੈਣਾ, ਤੁਹਾਨੂੰ ਫਰਕ ਨਜ਼ਰ ਆ ਜਾਏਗਾ ਕਿ ਲੋਕਾਂ ਦੀ ਖੂਨ ਪਸੀਨੇ ਦੀ ਕਮਾਈ ਸਿਰਫ ਸੀਐਮ ਦਾ ਚਿਹਰਾ ਦਿਖਾਉਣ ਤੇ ਲਾਈ ਜਾ ਰਹੀ ਹੈ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੂਮਬੇਰੀ। ਲੁਧਿਆਣਾ ਦੇ ਡੀਸੀ ਦਫ਼ਤਰ ਬਾਹਰ ਅੱਜ ਮੰਗ ਪੱਤਰ ਦੇਣ ਆਏ ਨੇ ਕਾਂਗਰਸ ਦੇ ਲੀਡਰ ਤੇ ਵਰਕਰ। ਤਸਵੀਰਾਂ ਨੇ ਹੈ ਕਾਂਗਰਸ ਡੀਸੀ ਦਫ਼ਤਰ ਬਾਹਰ ਦੀ, ਜਿੱਥੇ ਕਿ ਕਾਂਗਰਸ ਲੀਡਰ ਸੰਜੇ ਤਲਵਾਰ ਤੇ ਮਮਤਾ ਆਸ਼ੂ ਵੀ ਇੱਥੇ ਜਿਹੜੇ ਕਿ ਹੈ ਅੱਜ ਮੰਗ ਪੱਤਰ ਦੇਣ ਆਏ ਨੇ ਸਰਕਾਰ ਦੇ ਖਿਲਾਫ। ਜਾਣਦੇ ਹਾਂ ਮੰਗ ਪੱਤਰ ਦੇ ਵਿੱਚ ਕੀ ਲਿਖਿਆ ਹੋਇਆ। ਪਹੁੰਚੇ ਹੋ ਅੱਜ ਮੰਗ ਪੱਤਰ ਦੇਣ, ਕੀ ਮੰਗ ਪੱਤਰ ਨੇ?
ਜਿਹੜਾ ਜੀ ਇਹਨਾਂ ਨੇ ਕੱਲ ਨਾਦਰਸ਼ਾਹੀ ਫਰਮਾਨ ਜਾਰੀ ਕੀਤਾ, ਜਿਹਦੇ 'ਚ 3 ਰੁਪਏ ਜਿਹੜੀ ਸਬਸਿਡੀ ਕਾਂਗਰਸ ਨੇ ਦਿੱਤੀ ਸੀਗੀ ਲੋਕਾਂ ਨੂੰ 7 ਕਿਲੋਵਾਟ ਤੋਂ ਨੀਚੇ, ਉਹ ਇਹਨਾਂ ਨੇ ਵਾਪਸ ਲੈ ਲਈ ਔਰ ਉਸ ਤੋਂ ਬਾਅਦ ਪੈਟਰੋਲ ਡੀਜ਼ਲ ਤੇ ਜਿਹੜਾ ਇਹਨਾਂ ਨੇ ਉਹ ਵੈਟ ਵਧਾਤਾ, ਅਸੀਂ ਉਹਦੇ ਖਿਲਾਫ ਆਏ ਹਾਂ। ਬੱਸਾਂ ਦਾ ਕਿਰਾਇਆ ਵੀ ਵਧਾਤਾ, ਕਿਉਂਕਿ ਇਹਨਾਂ ਨੇ ਲੋਕਾਂ ਨੂੰ ਕਿਹਾ ਸੀ ਵੀ ਅਸੀਂ ਆਮ ਆਦਮੀ ਵਾਸਤੇ ਸਰਕਾਰ ਬਣਾਈ ਹੈ, ਆਮ ਆਦਮੀ ਨੂੰ ਰਾਹਤ ਦੇਵਾਂਗੇ। ਰਾਹਤ ਦੀ ਬਜਾਏ ਉਲਟਾ ਇਹ ਲੋਕਾਂ ਦਾ ਖੂਨ ਪੀ ਰਹੇ।
ਸਰ, ਆਮ ਵਿਅਕਤੀ, ਇੱਕ ਆਮ ਪਾਰਟੀ ਬਣੀ ਸੀ ਆਮ ਵਿਅਕਤੀ ਵਾਸਤੇ, ਪਰ ਲੱਗਦੀ ਨਹੀਂ ਕਿਤੇ ਨਾ ਕਿਤੇ ਆਮ ਵਿਅਕਤੀ ਪਾਰਟੀ।
ਤੁਹਾਡੇ ਸਾਹਮਣੇ ਹੈ ਜੀ, ਐਮਐਲਏ ਇਹਨਾਂ ਦੇ ਪੱਥਰ ਤੋੜ ਰਹੇ ਆ, ਸਪੀਕਰ ਇਹਨਾਂ ਦਾ ਕਹਿ ਰਿਹਾ ਕਾਨੂੰਨ ਵਿਵਸਥਾ ਦਾ ਬੁਰਾ ਹਾਲ ਹੈ, ਤੇ ਲੋਕਾਂ ਨੇ ਕੀ ਕਹਿਣਾ? ਲੋਕਾਂ ਤਾਂ ਸਮਝ ਹੀ ਹੈ ਸਾਰੀ ਗੱਲ ਦੀ ਵੀ ਇਹਨਾਂ ਦੇ ਹਾਲਾਤ ਕੀ ਹੈ।
ਸਰ, ਅੱਜ ਕਿਵੇਂ ਵੇਖਦੇ ਹੋ ਜਿਵੇਂ ਕਿ ਸਬਸਿਡੀ ਘਟਾ ਦਿੱਤੀ ਗਈ ਹੈ, ਹਟਾਤੀ ਹੈ ਤੇ ਇਸ ਨੂੰ ਲੈ ਕੇ ਪ੍ਰੋਟੈਸਟ ਵੀ ਕੀਤਾ ਜਾ
ਇਹਦਾ ਜਿਹੜੀ ਸਬਸਿਡੀ ਘਟਾਈ ਹੈ, ਇਹਦਾ ਅਸਰ ਤੁਹਾਡੇ ਤੇ ਵੀ ਹੈ, ਰਕਸ਼ੇ ਵਾਲੇ ਤੇ ਵੀ ਹੈ, ਗਰੀਬ ਲੋਕਾਂ ਤੇ, ਸਾਰਿਆਂ ਤੇ ਹੈ। ਔਰ ਕਾਂਗਰਸ ਨੇ ਉਦੋਂ ਇਹ ਸਬਸਿਡੀ ਦਿੱਤੀ ਸੀ ਤਾਂ ਕਿ ਲੋਕਾਂ ਨੂੰ ਅਸੀਂ ਰਾਹਤ ਦੇ ਸਕੀਏ। ਪੈਟਰੋਲ ਡੀਜ਼ਲ ਤੇ ਵੈਟ ਵਧਾਤਾ, ਬੱਸਾਂ ਦਾ ਕਿਰਾਇਆ ਵਧਾਤਾ ਔਰ ਇਹ ਵਾਅਦਾ ਕਰਕੇ ਆਏ ਸੀ ਆਮ ਆਦਮੀ ਸਰਕਾਰ ਹੈ, ਬੜੀਆਂ ਰਿਆਇਤਾਂ ਦੇਵਾਂਗੇ। ਉਹ ਰਿਆਇਤਾਂ ਦੇਣ ਦੀ ਬਜਾਏ ਉਲਟਾ ਲੋਕਾਂ ਤੇ ਬੋਝ ਪਾਇਆ ਜਾ ਰਿਹਾ। ਸੋ ਉਹਦੇ ਅਗੇਂਸਟ ਅਸੀਂ ਪੁਤਲਾ ਵੀ ਫੂਕਿਆ, ਪੰਜਾਬ ਸਰਕਾਰ ਦਾ ਧਰਨਾ ਵੀ ਲਗਾਇਆ। ਅੱਜ ਸਾਡੇ ਸਾਰੇ ਜਿਹੜੇ ਹਲਕਾ ਇੰਚਾਰਜ ਨੇ, ਅੱਜ ਸਾਰੇ ਨੇ ਸਾਰੇ ਕਾਂਗਰਸ ਪਾਰਟੀ ਦੇ ਬਲਾਕ ਪ੍ਰਧਾਨ, ਸਾਡੇ ਯੂਥ ਕਾਂਗਰਸ, ਸੇਵਾਦਾਰ ਮਿਲ ਕੇ ਮੈਮੋਰੰਡਮ ਦੇ ਕੇ ਆਏ ਹਾਂ ਡੀਸੀ ਨੂੰ ਔਰ ਸਾਨੂੰ ਉਮੀਦ ਹੈ ਕਿ ਇੱਥੇ ਕੁਝ ਕੁਝ ਕਾਰਵਾਈ ਹੋਏਗੀ। ਅਗਰ ਨਹੀਂ ਹੋਏਗੀ ਤੇ ਸਾਡੀ ਜਿਹੜੀ ਐਜੀਟੇਸ਼ਨ ਹੈ, ਇਹ ਬਲੋਕ ਲੈਵਲ ਤੋਂ ਲੈ ਕੇ ਬੂਥ ਲੈਵਲ ਤੱਕ ਜਾਏਗੀ।
ਸੰਜੇ, ਸਰਕਾਰ ਰਿਆਇਤਾਂ ਦੀ ਗੱਲ ਕਰ ਰਹੀ ਸੀ ਕਿ ਜਿਹੜੀ ਸਹੂਲਤਾਂ ਦਿੱਤੀਆਂ ਜਾਣਗੀਆਂ, ਉਹਨਾਂ ਨੇ 300 ਯੂਨਿਟ ਬਿਜਲੀ ਦਾ ਵੀ ਜ਼ਿਕਰ ਕੀਤਾ। ਉਹ ਕਹਿੰਦੇ ਕਿ ਜਿਹੜੀਆਂ ਸਹੂਲਤਾਂ ਵੀ ਦਿੱਤੀਆਂ ਜਾ ਰਹੀਆਂ ਨੇ, ਇਸ ਦੇ ਨਾਲ ਨਾਲ ਰੈਵਨਿਊ ਵੀ ਦੇਖਣਾ ਪੈਣਾ।
ਤੇ ਜਦੋਂ ਅਸੀਂ ਇਹ ਗੱਲ ਕਹਿੰਦੇ ਸੀਗੇ, ਉਦੋਂ ਉਹਨਾਂ ਨੂੰ ਸਮਝ ਨਹੀਂ ਸੀਗੀ। ਉਦੋਂ ਤਾਂ ਕੇਜਰੀਵਾਲ ਤੇ ਭਗਵੰਤ ਮਾਨ ਇੰਟਰਵਿਊ ਦੇ ਰਹੇ ਸੀਗੇ ਕਿ ਇੰਨੇ 20,000 ਕਰੋੜ ਰੁਪਏ ਅਸੀਂ ਰੇਤੇ ਚੋਂ ਕੱਢ ਲਾਂਗੇ, ਇੰਨਾ ਅਸੀਂ ਇਹ ਚੋਂ ਕੱਢ ਲਾਂਗੇ। ਉਹਨੂੰ ਪੈਸਾ ਕਿੱਥੇ ਗਿਆ? ਸੋ ਸਾਰਾ ਝੂਠ ਦਾ ਪਲੰਦਾ। ਇਹਨਾਂ ਨੂੰ ਗਵਰਨੈਂਸ ਕਰਨੀ ਨਹੀਂ ਆਉਂਦੀ, ਸਰਕਾਰ ਚਲਾਣੀ ਨਹੀਂ ਆਉਂਦੀ। ਤੁਸੀਂ ਸਾਰੇ ਇਸ ਗੱਲ ਦਾ ਪਾਰਟ ਹੋ। ਤੁਸੀਂ ਕਾਂਗਰਸ ਵੀ ਦੇਖੀ, ਤੁਸੀਂ ਬੀਜੇਪੀ ਅਕਾਲੀ ਦਲ ਵੀ ਦੇਖਿਆ, ਤੁਸੀਂ ਆ ਝਾੜੂ ਵੀ ਦੇਖ ਲਿਆ। ਔਰ ਸਾਡੇ ਕਿਸੇ ਦੇ ਪਬਲਿਕ ਦੇ ਵਾਸੇ 'ਚ ਨਹੀਂ ਹੈ। ਜੇ 2.5 ਸਾਲ ਬਾਅਦ ਕਿਤੇ ਆ ਇਹਨਾਂ ਨੂੰ ਵਾਪਸ ਭੇਜਣਾ ਹੁੰਦਾ ਤੇ ਅੱਜ ਇਹ ਸਾਰੇ ਦੇ ਸਾਰੇ 92 ਚੱਲਦੇ ਨਜ਼ਰ ਆਉਂਦੇ।
ਸਰ ਜੇ
ਪੈਟਰੋਲ ਤੇ ਡੀਜ਼ਲ ਦੇ ਰੇਟਾਂ ਦੇ ਵਿੱਚ ਵੀ ਬੜੋਤਰੀ ਹੋਈ ਹੈ, ਕਿਤੇ ਨਾ ਕਿਤੇ ਆਮ ਲੋਕਾਂ ਤੇ ਲੱਗਦਾ ਕਿ
ਸਰ, ਸਾਰਿਆਂ ਤੇ ਹੈ, ਚਾਹੇ ਕੋਈ ਅਮੀਰ ਬੰਦਾ ਹੈ। ਅੱਜ ਕੰਮਕਾਰ ਤਾਂ ਉਹਦਾ ਵੀ ਹੈ ਨਹੀਂਗਾ, ਕਿਉਂਕਿ ਕਾਨੂੰਨ ਵਿਵਸਥਾ ਦੀ ਹਾਲਤ ਜਿਹੜੀ ਬੜੀ ਮਾੜੀ ਹੈ, ਉਹਦੇ ਕਰਕੇ ਲੋਕ ਇੱਥੇ ਇਨਵੈਸਟਮੈਂਟ ਕਰਨ ਤੋਂ ਗੁਰੇਜ਼ ਕਰਦੇ ਆ। ਸੋ ਇਹ ਪਹਿਲਾਂ ਤਾਂ ਮੋਦੀ ਜੀ ਮਹਿੰਗਾਈ ਤੋਂ ਲੋਕਾਂ ਨਿਚੋੜ ਰਿਹਾ, ਬਾਕੀ ਇਹ ਭਗਵੰਤ ਮਾਨ ਜੀ ਇਹ ਕੰਮ ਨੂੰ ਫੜ ਲਿਆ ਤੇ ਗਰੀਬ ਲੋਕਾਂ ਦਾ ਤਾਂ ਹੋਰ ਬੁਰਾ ਹਾਲ ਕਰਤਾ ਇਹਨਾਂ ਨੇ।
ਐਮਐਲਏ ਦੇ ਵੱਲੋਂ ਪੱਥਰ ਤੋੜਨਾ ਕਿਤੇ ਨਾ ਕਿਤੇ ਸਰਕਾਰ ਖਿਲਾਫ ਗੁੱਸਾ, ਵਿਧਾਨ ਸਭਾ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਬੋਲਣ ਨਹੀਂ ਦੇਣਾ।
ਸ਼ਹਿਰ 'ਚ ਸ਼ਹਿਰ 'ਚ ਐਮਐਲਏ ਇੱਕ ਦੂਜੇ ਦੇ ਬਾਰੇ ਗੱਲ ਕਰ ਰਹੇ ਆ ਕਿ ਇੱਕ ਕਹਿ ਰਿਹਾ ਜੀ ਟਾਈਮ ਮੈਨੂੰ ਮਿਲਿਆ ਨਹੀਂ ਬੋਲਣ, ਦੂਜਾ ਕਹਿ ਰਿਹਾ ਜੀ ਉਹ ਆਪ ਨਹੀਂ ਬੋਲੇ। ਕਿਵੇਂ ਦੇਖਦੇ ਹੋ?
ਦੇਖੋ, ਜਿਹੜੇ ਹੈ ਇਹਨਾਂ ਵੱਲੋਂ ਪੱਥਰ ਤੋੜੇ ਜਾ ਰਹੇ ਆ, ਇਹਨਾਂ ਨੂੰ ਅਹਿਸਾਸ ਹੋ ਗਿਆ ਕਿ ਸਾਡੀ ਹੁਣ ਵਾਪਸੀ ਨਹੀਂ ਹੈ।
ਜੀ।
ਇਹ ਹੁਣ ਲੋਕਾਂ ਦੀ ਨਿਗਾਹ 'ਚ ਚੰਗਾ ਬਣਨਾ ਚਾਹੁੰਦੇ ਆ ਤਾਂ ਕਿ ਅਸੀਂ ਆ ਤੋੜ ਕੇ ਲੋਕਾਂ ਦੀ ਸਿੰਪਥੀ ਲੈ ਸਕੀਏ। ਪਰ ਲੋਕ ਇਹਨਾਂ ਨੂੰ ਸਾਰਿਆਂ ਨੂੰ ਚੰਗੀ ਤਰ੍ਹਾਂ ਜਾਣਦੇ ਆ, ਡਬਲ ਫੇਸਿਸ ਪੀਪਲ ਇਹ ਸਾਰੇ ਲੋਕ। ਅਗਰ ਤੁਹਾਨੂੰ ਲੱਗਦਾ ਹੈ ਕਿ ਤੁਹਾਡਾ ਸੀਐਮ ਕੰਮ ਨਹੀਂ ਕਰ ਰਿਹਾ, ਤੁਹਾਡੀ ਬਿਊਰੋਕ੍ਰੇਸੀ ਕੰਮ ਨਹੀਂ ਕਰ ਰਹੀ, ਤੇ ਉਹਨਾਂ ਦੇ ਖਿਲਾਫ ਗੱਲ ਕਰੋ, ਉਹਨਾਂ ਦੇ ਖਿਲਾਫ ਬੋਲੋ।
ਨਹੀਂ ਸਰ, ਇਹ ਸ਼ਹਿਰ 'ਚ ਇਹ ਕਹਿ ਰਹੇ ਨੇ ਕਿ ਇੱਕ ਕਹਿ ਰਿਹਾ ਕਿ ਵਿਧਾਨ ਸਭਾ 'ਚ ਜਾਣਬੁੱਝ ਕੇ ਨਹੀਂ ਸਾਡਾ ਐਮਐਲਏ ਬੋਲਿਆ ਤੇ ਦੂਜਾ ਕਹਿ ਰਿਹਾ ਵੀ ਮੈਨੂੰ ਟਾਈਮ ਨਹੀਂ ਮਿਲਿਆ, ਤੇ ਸਰਕਾਰ ਤਾਂ ਉਹਨਾਂ ਦੀ ਹੋਈ ਹੈ।
ਤੁਸੀਂ ਆਪ ਸਮਝਦਾਰ ਹੋ, ਇਸ ਗੱਲ ਨੂੰ ਸਮਝਦੇ ਹੋ। Ludhiana ਦੇ ਜਿਹੜੇ ਵੱਡੇ ਇਸ਼ੂ ਹੈ, ਜਿਹਦੇ 'ਚ ਇੱਕ ਬੁੱਢਾ ਨਾਲਾ ਇਸ਼ੂ ਹੈ, ਭਗਵੰਤ ਮਾਨ ਜੀ ਕੋਲੋਂ ਡਿਪਾਰਟਮੈਂਟ ਹੈ।
ਜੀ। ਜੀ।
ਉਹ ਬੜਾ ਇਮੋਸ਼ਨਲ ਹੋ ਕੇ ਉਹ ਕਹਿ ਰਹੇ ਹੈ ਕਿ ਮੈਂ ਇਹਦਾ ਮਸਲਾ ਹੱਲ ਕਰਾਂਗਾ। 2.5 ਸਾਲ ਬੀਤ ਗਏ।
ਜੀ।
ਤੁਹਾਨੂੰ ਅਗਰ ਤੁਸੀਂ ਬਠਿੰਡੇ ਤੋਂ ਜਿਹੜੀ ਟ੍ਰੇਨ ਜਾਂਦੀ ਹੈ, ਉਹਦਾ ਨਾਂ ਕੈਂਸਰ ਐਕਸਪ੍ਰੈਸ ਰੱਖਿਆ ਗਿਆ।
ਜੀ ਜੀ।
ਅੱਜ ਤੁਸੀਂ ਕਾਊਂਟ ਕਰ ਰਹੇ ਹੋ, Ludhiana ਲੀਡ ਕਰ ਗਿਆ। ਕੈਂਸਰ ਦੇ ਪੇਸ਼ੈਂਟ ਲੁਧਿਆਣੇ 'ਚ ਸਭ ਤੋਂ ਜ਼ਿਆਦਾ ਨੇ। ਉਹ 2.5 ਸਾਲ ਤੋਂ ਬਾਅਦ ਕੋਈ ਰਿਜ਼ਲਟ ਨਹੀਂ ਹੈ, ਅਗਲੇ ਟਾਈਮ 'ਚ ਵੀ ਕੋਈ ਰਿਜ਼ਲਟ ਨਹੀਂ ਆਉਣ ਵਾਲਾ।
ਉਹ ਤੁਹਾਡੇ ਤੇ ਸਾਰਾ ਠੀਕਰਾ ਸੁੱਟ ਰਹੇ ਨੇ, ਕਹਿੰਦੇ ਕਿ ਸਮੇਂ ਦੀ ਸਰਕਾਰ ਸੀ ਕਾਂਗਰਸ ਸਰਕਾਰ, 650 ਕਰੋੜ ਰੁਪਏ ਜਾਰੀ ਹੋਏ ਤਾਂ ਉਹਨਾਂ ਦੇ ਕੰਡੇ ਚੁੱਕ ਰਹੇ ਹੈ।
2.5 ਸਾਲ ਬੀਤ ਗਏ। ਇੱਕ ਪੇਸ਼ੈਂਟ ਇੱਕ ਡਾਕਟਰ ਕੋਲ ਗਿਆ, ਉਹਨੇ ਪੇਸ਼ੈਂਟ ਖਰਾਬ ਕਰਤਾ। ਦੂਜਾ ਡਾਕਟਰ 2.5 ਸਾਲ ਤੋਂ ਉਹਦਾ ਇਲਾਜ ਕਰ ਰਿਹਾ ਤੇ ਇਹਦਾ ਮਤਲਬ ਉਹ ਵੀ ਨਿਕੰਮਾ ਹੀ ਹੈ, ਉਹ ਤੋਂ ਉਹਦਾ ਇਲਾਜ ਨਹੀਂ ਹੋਇਆ।
ਲੱਗਦਾ ਜੀ ਗੋਗੀ ਜੀ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਰੋਸ ਪ੍ਰਗਟਾਇਆ।
ਉਹ ਕਹਿੰਦੇ 588 ਕਰੋੜ ਰੁਪਈਆ ਜਿਹੜਾ ਕਿ ਕੰਪਨੀ ਨੂੰ ਦੇ ਚੁੱਕੀ ਆ ਸਫਾਈ ਦਾ, ਇਹ ਸਰ ਕਾਂਗਰਸ ਟਾਈਮ ਤੇ ਦਿੱਤਾ ਗਿਆ ਜਾਂ ਆਮ ਆਦਮੀ ਪਾਰਟੀ ਦੇ ਟਾਈਮ ਤੇ ਦਿੱਤਾ ਗਿਆ?
ਮੈਨੂੰ ਇਹ ਗੱਲ ਦਾ ਜਵਾਬ ਦਿਓ, ਸਾਰੀਆਂ ਪੇਮੈਂਟਾਂ ਆਮ ਆਦਮੀ ਵੇਲੇ ਹੋ ਰਹੀਆਂ ਤੇ ਜਿਹਨੇ ਲਿੱਤਾ ਉਹਨੂੰ ਟੰਗ ਦਿਓ ਯਾਰ, ਕੌਣ ਰੋਕਦਾ ਤੁਹਾਨੂੰ?
ਜੀ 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 ਜੀ।
ਅਸੀਂ ਰੋਕਿਆ?
ਵੀ ਜਿੰਨੇ ਪੈਸੇ ਖਾਦੇ ਆ, ਜਿੰਨੇ ਲਿੱਤੇ ਆ, ਜਿੰਨੇ ਕੋਈ ਕਰਪਸ਼ਨ ਕੀਤੀ ਹੈ, ਟੰਗ ਦਿਓ। ਤੇ ਮਗਰ ਤੁਸੀਂ ਲੱਗੇ ਹੋਏ ਹੋ, ਐਵੇਂ ਉਹਨਾਂ ਦੇ ਘਰਾਂ 'ਚ ਵੜੀ ਜਾਂਦੇ ਹੋ। ਜੇ ਕਿਸੇ ਨੇ ਕੋਈ ਸਕੂਟਰੀ ਲੈ ਲਈ ਤਾਂ ਉਹਦੇ ਵੀ ਕਾਗਜ਼ ਚੈੱਕ ਕਰ ਲੈਂਦੇ ਹੋ। ਤੇ ਜੇ ਤੁਹਾਨੂੰ ਲੱਗਦਾ ਕਿ 650 ਕਰੋੜ ਚੋਂ 600 ਕਰੋੜ ਖਾਦਾ ਗਿਆ ਤੇ ਇਨਕੁਆਇਰ ਕਰਕੇ ਦਿਓ ਅੰਦਰ, ਕੌਣ ਰੋਕ ਰਿਹਾ ਤੁਹਾਨੂੰ?
ਸੰਜੇ ਜੀ, ਸਵਾਲ ਇਹ ਵੀ ਹੈ, ਕਿਤੇ ਨਾ ਕਿਤੇ ਜਨਤਾ ਤੇ ਬੋਝ ਪਾ ਦਿੱਤਾ ਜਾਂਦਾ, ਜੁਰਮਾਨੇ ਪਾ ਦਿੱਤੇ ਜਾਂਦੇ। ਐਨਜੀਟੀ ਦੇ ਵੱਲੋਂ ਵੀ ਜਿਹੜਾ ਜੁਰਮਾਨਾ ਪਾਇਆ ਗਿਆ, ਜਿਹੜੇ ਅਫਸਰ ਇਸ ਸਮੇਂ ਨੂੰ ਦੇਖਦੇ ਹੋਏ ਸਾਰਾ ਜਿਨ੍ਹਾਂ ਨੇ
ਸਵਾਲ ਬੜਾ ਵਾਜਬ ਸਵਾਲ ਹੈ, ਬੜਾ ਜਾਇਜ਼ ਸਵਾਲ ਹੈ। ਜ਼ਿੰਮੇਵਾਰੀ ਫਿਕਸ ਹੋਣੀ ਚਾਹੀਦੀ ਹੈ ਕਾਰਪੋਰੇਸ਼ਨ ਦੀ ਤੇ ਪੋਲਿਊਸ਼ਨ ਬੋਰਡ ਦੀ। ਉਹਨਾਂ ਦੋਨਾਂ ਡਿਪਾਰਟਮੈਂਟ ਨੂੰ ਪਤਾ ਵੀ ਪਾਣੀ ਗੰਦਾ ਕਿੱਥੋਂ ਆ ਰਿਹਾ ਤੇ ਪਾਣੀ ਸਾਫ਼ ਕਿੱਦਾਂ ਹੋਏਗਾ। ਮੈਂ ਇੱਕ ਛੋਟਾ ਜਿਹਾ ਸਵਾਲ ਹੈ ਮੇਰਾ, ਇੱਕ ਗਲਾਸ ਹੈ, ਖਾਲੀ ਗਲਾਸ ਕੱਚ ਦਾ, ਉਹ 'ਚ ਪਾਣੀ ਪਾ ਦਿਓ ਤੇ ਪਾਣੀ ਨਜ਼ਰ ਆਏਗਾ, ਕੋਕਾ ਕੋਲਾ ਪਾ ਦਿਓ ਕੋਕਾ ਕੋਲਾ ਨਜ਼ਰ ਆਏਗੀ, ਕੁਝ ਹੋਰ ਪਾ ਦਿਓ ਉਹ ਨਜ਼ਰ ਆਏਗਾ। ਉਹ ਇੱਕ ਪਲੇਸ ਹੈ, ਇੱਕ ਆਪਾਂ ਲਾ ਲਈਏ ਵੀ ਇੱਕ ਉਹ ਰਿਵਰ ਹੈ, ਉਹਦੇ 'ਚ ਜੇ ਡਾਈਂਗਾਂ ਦਾ ਪਾਣੀ ਆ ਰਿਹਾ, ਇਲੈਕਟ੍ਰੋਪਲੇਟਿੰਗ ਦਾ ਪਾਣੀ ਗੰਦਾ ਆ ਰਿਹਾ ਤਾਂ ਗੰਦਾ ਹੈ। ਜੋ ਸਾਫ਼ ਪਾਣੀ ਘਰਾਂ ਦਾ ਛੱਡ ਦਿਓਗੇ ਤਾਂ ਪਾਣੀ ਸਾਫ਼ ਹੋ ਜਾਏਗਾ। ਇੰਨਾ ਤਾਂ ਰੋਲਾ ਪਾਉਣ ਦੀ ਲੋੜ ਹੀ ਨਹੀਂ ਹੈ। ਇਹਦੇ ਤੇ ਨੱਥ ਪਾ ਲਓ ਤੇ ਪਾਣੀ ਸਾਫ਼ ਹੈ।
ਜਿਹੜਾ ਜੁਰਮਾਨਾ ਲੱਗਿਆ, ਅਧਿਕਾਰੀਆਂ ਨੂੰ ਲੱਗਣਾ ਚਾਹੀਦਾ ਜਾਂ ਜਨਤਾ ਤੇ ਬੋਝ?
ਅਧਿਕਾਰੀਆਂ ਨੂੰ, ਜਨਤਾ ਤੇ ਨਹੀਂ ਬੋਝ ਪੈਣਾ ਚਾਹੀਦਾ।
ਸਰ, ਅਧਿਕਾਰੀਆਂ ਦੇ ਵੀ ਜਿਹੜੇ ਕੀ ਹੈ ਜਿਹੜੇ ਵੀ ਐਮਐਲਏ ਨੇ, ਉਹ ਵੀ ਗੱਲਬਾਤ ਨਹੀਂ ਸੁਣਦੇ ਕਾਰਪੋਰੇਸ਼ਨ, ਇਸ ਤਰ੍ਹਾਂ ਕਿਸ ਤਰ੍ਹਾਂ ਦੇ?
ਮੈਂ ਤੁਹਾਨੂੰ ਅੱਗੇ ਕਹਿ ਰਿਹਾ, ਇਹਨਾਂ ਵਿਚਾਰਿਆਂ ਦਾ ਹਾਲ ਬਹੁਤ ਬੁਰਾ ਹੈ, ਇਹਨਾਂ ਦੀ ਕੋਈ ਸੁਣਵਾਈ ਨਹੀਂ ਔਰ ਪਤਾ ਨਹੀਂ ਰੱਬ ਆਸਰੇ ਪੰਜਾਬ ਚੱਲ ਰਿਹਾ। ਔਰ ਅੱਜ ਤੁਸੀਂ ਦੇਖੋ ਨਾ, ਆ ਜਿਹੜਾ ਫੈਸਲਾ, ਇੱਕ ਪਾਸੇ ਤਾਂ ਲੋਕਾਂ ਨੂੰ ਰਿਆਇਤਾਂ ਦੇਣ ਦੀ ਗੱਲ ਕਰ ਰਿਹਾ ਆ। ਮੈਨੂੰ ਇੱਕ ਪ੍ਰੈਸ ਦਾ ਭਰਾ ਕਹਿ ਰਿਹਾ ਸੀ, ਉਹ ਕਹਿੰਦੇ ਜੀ ਸਾਨੂੰ ਫੰਡ ਵੀ ਜਨਰੇਟ ਕਰਨੇ ਆ। ਤੇ ਜਦੋਂ ਅਸੀਂ ਉਹ ਲੋਕ ਉੱਦਾਂ ਦੇ ਫੈਸਲੇ ਲੈਂਦੇ ਸੀ, ਉਦੋਂ ਤੋਂ ਨਾਰੇ ਲਾਉਂਦੇ ਸੀਗੇ, ਕਹਿੰਦੇ ਸੀ ਅਸੀਂ ਵੀਆਈਪੀ ਕਲਚਰ ਬੰਦ ਕਰ ਦਿਆਂਗੇ, ਅਸੀਂ ਸਿਕਿਉਰਿਟੀ ਲਵਾਂਗੇ। ਅੱਜ ਸਿਰਫ ਇੱਕ ਚੀਜ਼ ਚੈੱਕ ਕਰ ਲੈਣਾ, ਜਿਹੜਾ ਬਜਟ ਸਾਡੇ ਵੇਲੇ ਐਡਵਰਟਾਈਜ਼ਮੈਂਟ ਦਾ ਸੀਗਾ ਤੇ ਜਿਹੜਾ ਬਜਟ ਇਹਨਾਂ ਦਾ ਵੈ, ਉਹਨਾਂ ਦੋਨਾਂ ਦਾ ਫਰਕ ਦੇਖ ਲੈਣਾ, ਤੁਹਾਨੂੰ ਫਰਕ ਨਜ਼ਰ ਆ ਜਾਏਗਾ ਕਿ ਲੋਕਾਂ ਦੀ ਖੂਨ ਪਸੀਨੇ ਦੀ ਕਮਾਈ।
ਸਰ, ਇਹ ਨਹੀਂ ਲੱਗਦਾ ਕਿ ਇਲੈਕਸ਼ਨਾਂ ਤੋਂ ਬਾਅਦ ਜਿਹੜਾ ਕਿ ਆਪ ਸਰਕਾਰ ਪਿੱਛੇ ਹਟ ਗਈ ਹੈ?
ਲੁਧਿਆਣੇ
ਪੱਲੇ ਹੀ ਕੁਛ ਨਹੀਂ ਜੀ ਉਹਨਾਂ ਦੇ, ਪਿੱਛੇ ਕੀ ਹਟਣਾ, ਉਹਨਾਂ ਨੂੰ ਕਰਨਾ ਹੀ ਨਹੀਂ ਆ ਰਿਹਾ। ਨਾ ਉਹਨਾਂ ਦੀ ਅਫਸਰ ਸੁਣਨ ਤੇ ਨਾ ਉਹਨਾਂ ਦੇ ਕੋਈ ਮਤਲਬ ਐਮਐਲਏ ਸੈਟੀਸਫਾਈਡ ਨੇ, ਕੁਛ ਨਹੀਂ ਉਹਨਾਂ ਦੇ ਪੱਲੇ।
ਗੱਲਬਾਤ ਸੁਣੀ ਤੁਸੀਂ ਸੰਜੇ ਤਲਵਾਰ ਦੀ, ਜਿਹੜੇ ਕਿ ਕਾਂਗਰਸ ਦੇ ਲੀਡਰ ਨੇ। ਉਹਨਾਂ ਨੇ ਇਹ ਕਿਹਾ ਕਿ ਮੈਂ ਵਧੀ ਹੋਈ ਮਹਿੰਗਾਈ ਨੂੰ ਦੇਖਦੇ ਹੋਏ ਬੱਸਾਂ ਦਾ ਕਿਰਾਇਆ ਵੀ ਜਿਹੜਾ ਕੀ ਹੈ ਵਧਾਇਆ ਗਿਆ ਵਾ, ਪੈਟਰੋਲ ਦੀ ਜਿਹੜੀ ਕੀ ਹੈ ਮਹਿੰਗਾਈ ਵਧੀ ਜਾ ਰਹੀ ਹੈ, ਹਰ ਇੱਕ ਚੀਜ਼ ਦੇ ਵਿੱਚ ਮਹਿੰਗਾਈ ਜਿਹੜੀ ਹੈ ਵਧੀ ਜਾ ਰਹੀ ਹੈ। ਆਮ ਵਿਅਕਤੀ ਦੀ ਜੇਬ ਦੇ ਵਿੱਚ ਜਿਹੜੀ ਕੀ ਹੈ ਕਾਫੀ ਅਸਰ ਪੈ ਰਿਹਾ ਜੇਬ ਨੂੰ, ਉਸ ਨੂੰ। ਤੇ ਆਮ ਸਰਕਾਰ ਆਮ ਆਦਮੀ ਪਾਰਟੀ ਨੂੰ ਜਿਹੜਾ ਕੀ ਹੈ ਨਿਸ਼ਾਨਾ ਜਿਹੜਾ ਕੀ ਹੈ ਸਾਧਿਆ ਗਿਆ, ਜਿਹੜਾ ਕੀ ਹੈ ਉਸ ਨੂੰ ਕਿਹਾ ਗਿਆ, ਉਸ ਦੇ ਉੱਤੇ ਨਿਸ਼ਾਨਾ ਸਾਧ ਕੇ ਕਿਹਾ ਗਿਆ ਕਿ ਜਿਹੜਾ ਕਿ ਆਮ ਵਿਅਕਤੀ, ਆਮ ਆਦਮੀ ਪਾਰਟੀ ਤਾਂ ਬਣੀ ਸੀਗੀ, ਆਮ ਲੋਕਾਂ ਦੀ ਬਣੀ ਸੀਗੀ, ਪਰ ਆਮ ਕਿਤੋਂ ਦੀ ਦਿਖ ਨਹੀਂ ਰਹੀ ਹੈ। ਪਰ ਲਗਾਤਾਰ ਜਿਹੜਾ ਕੀ ਹੈ ਨਿਸ਼ਾਨੇ ਸਾਧੇ ਜਾ ਰਹੇ ਨੇ। ਗੱਲਾਂ ਜਿਹੜੀ ਕੀ ਹੈ ਅੱਜ ਮਹਿੰਗਾਈ ਦੇ ਕਰਕੇ ਅੱਜ ਡੀਸੀ ਦਫ਼ਤਰ ਮੰਗ ਪੱਤਰ ਦੇਣ ਆਏ ਸੀਗੇ ਤੇ ਹੁਣ ਦੇਖਣਾ ਹੋਏਗਾ ਕਿ ਸਰਕਾਰ, ਪੰਜਾਬ ਸਰਕਾਰ ਇਸ ਤੇ ਮਹਿੰਗਾਈ ਤੇ ਰੋਕ ਲਾਉਂਦੀ ਹੈ ਕਿ ਨਹੀਂ ਲਾਉਂਦੀ ਹੈ। ਤੁਹਾਡੀ ਕੀ ਰਾਏ, ਸਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਜੁੜੇ ਰਹੋ Ludhiana Live ਦੇ ਨਾਲ। ਹਨੀ ਦੇ ਨਾਲ ਯੂਮ ਰਿਪੋਰਟ। ਧੰਨਵਾਦ।